ਚੋਣਾਂ ਤੋਂ ਠੀਕ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਵਾਰਦਾਤ ਹੋਈ ਹੈ, ਜਿੱਥੇ ਕਿ aam aadmi party ਦੇ ਵਰਕਰ ਦਾ ਕਤਲ ਕਰ ਦਿੱਤਾ ਗਿਆ ਹੈ। ਘਟਨਾ ਅਜਨਾਲਾ ਅਧੀਨ ਪੈਂਦੇ ਪਿੰਡ ਲੱਖੋਵਾਲ ਦੀ ਹੈ। ਜਾਣਕਾਰੀ ਮੁਤਾਬਕ ਪਿੰਡ ਲੱਖੋਵਾਲ ਦੇ ਵਿੱਚ aam aadmi party ਦਾ ਨੌਜਵਾਨ ਵਰਕਰ ਦੀਪਿੰਦਰ ਸਿੰਘ ਦੀਪੂ ਸਰਕਾਰੀਆ ਆਪਣੇ ਦੋਸਤਾਂ ਦੇ ਨਾਲ ਘਰ ਦੇ ਬਾਹਰ ਬੈਠਾ ਹੋਇਆ ਸੀ। ਰਾਤ ਕਰੀਬ 8:30 ਵਜੇ ਦਾ ਸਮਾਂ ਸੀ। ਦੋ ਅਣਪਛਾਤੇ ਨੌਜਵਾਨ ਬਾਈਕ ਤੇ ਆਏ ਤੇ ਫਾਇਰਿੰਗ ਕਰਕੇ ਫਰਾਰ ਹੋ ਗਏ। ਘਟਨਾ ਤੋਂ ਤੁਰੰਤ ਬਾਅਦ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਲੇਕਿਨ ਦੀਪਿੰਦਰ ਸਿੰਘ ਦੀਪੂ ਸਰਕਾਰੀਆ ਨੂੰ ਬਚਾਇਆ ਨਹੀਂ ਜਾ ਸਕਿਆ। ਡਾਕਟਰਾਂ ਨੇ ਉਸ ਨੂੰ ਮ੍ਰਿਤਕ ਐਲਾਨ ਦਿੱਤਾ, ਜਦਕਿ ਬਾਕੀ ਦੇ 4 ਜ਼ਖਮੀਆਂ ਨੂੰ ਗੁਰਦਾਸਪੁਰ ਦੇ ਇੱਕ ਨਿੱਜੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਉੱਥੇ ਹੀ ਵਾਰਦਾਤ ਤੋਂ ਬਾਅਦ ਐਸਐਸਪੀ ਸਤਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਜਾਇਜ਼ਾ ਲਿਆ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਨੇ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਕੀਤੀ ਜਾ ਰਹੀ ਹੈ।
ਆਪਣਾ ਕਿਹੜਾ ਪਿੰਡ ਹੈ?
ਮੇਜਰ। ਲੱਖੂ ਵਾਲਾ।
ਕੀ ਗੱਲ ਹੋਈ ਹੈ?
ਅਸੀਂ ਹਵੇਲੀ ਬੈਠੇ ਆਪਣੀ।
ਕਿਹਦੀ ਹਵੇਲੀ ਬੈਠੇ ਹੋ?
ਦੀਪੂ ਲੱਖੋਵਾਲੀ ਦੇ।
ਅੱਛਾ ਜੀ।
ਦੋ ਮੁੰਡੇ ਆਏ ਮੋਟਰਸਾਈਕਲ ਤੇ, ਅਸੀਂ ਕਿਹਾ ਚੱਲ ਮਿਲਣਾ, ਮੂੰਹ ਬੰਨੇ ਆ, ਆਉਂਦੇ ਫੈਰ ਠਾ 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 ਕਰ ਰਹੇ।
ਘਰ ਕਿੰਨੇ ਜਣੇ ਆਏ ਸੀ?
ਦੋ ਜਣੇ।
ਅੱਛਾ ਜੀ।
ਹਾਂਜੀ।
ਕੀ ਕਦ ਨਾਲ ਗੋਲੀਆਂ ਮਾਰੀਆਂ ਉਹਨਾਂ ਨੇ?
ਪਿਸਟਲ ਦਾ ਪਤਾ ਨਹੀਂ ਕਿਹੜਾ ਦਾ ਮਰੇ ਨਾ, ਪਿਸਟਲ ਦਾ ਬਾਰੇ ਪਤਾ ਨਹੀਂ ਮੈਨੂੰ। ਗੋਲੀਆਂ ਮਾਰੀਆਂ, ਕੀ ਹਾਲ ਬਣਾ ਗਿਆ ਇਹਦਾ।
ਤੇ ਕਿੰਨੇ ਜਣੇ ਨੂੰ ਗੋਲੀਆਂ ਲੱਗੀਆਂ?
ਪੰਜ ਛੇ ਜਣੇ ਹੋਣੇ ਆ।
ਅੱਛਾ ਜੀ।
ਆਹ, ਚਾਰ ਜਣੇ, ਪੰਜ।
ਕੀ ਕੰਡੀਸ਼ਨ ਹੁਣ ਦੀਪੂ ਦੀ?
ਪਤਾ ਨਹੀਂ, ਮੈਂ ਇੱਧਰ ਬਹੁਤ ਮਾੜਾ ਹਾਲ ਆ ਦੀਪੂ।
ਤੁਹਾਡੇ ਵੀ ਗੋਲੀ ਲੱਗੀ ਹੈ?
ਮੇਰੇ ਹੱਥ ਲੱਗੀ ਗੋਲੀਆਂ ਪੱਟਾਂ ਦੇ।
ਅੱਛਾ। ਕੀ ਮੰਗ ਕਰਦੇ ਜੀ?
ਇਹਨਾਂ ਨੂੰ ਵੱਧ ਤੋਂ ਵੱਧ ਸਜ਼ਾ ਮਿਲਣੀ ਚਾਹੀਦੀ, ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਇਹਨਾਂ ਬੰਦਿਆਂ ਨੂੰ।
ਕੀ ਗੱਲ ਹੋਈ ਹੈ ਸਾਰੀ?
ਗੱਲ ਅਸੀਂ ਬੈਠੇ ਸਾਂ ਇਕੱਠੇ ਹੋ ਗਏ ਤੇ ਪਿੱਛੋਂ ਦੀ ਆਏ ਨੇ ਬੰਦੇ, ਸਾਡੇ ਪਛਾਣ ਗਏ ਉਹਨੂੰ, ਇੱਕਦਮ ਗੋਲੀਆਂ ਮਾਰ।
ਕਿੰਨੇ ਜਣੇ ਸੀਗੇ?
ਉਹ ਤੇ ਕੋਈ ਪਤਾ ਲੱਗਾ ਕਿ ਨਹੀਂ, ਦੋ ਤਿੰਨ ਦਿਨ।
ਕਰਤੇ ਆਏ ਸੀ?
ਮੈਂ ਨਾ ਸਾਨੂੰ ਪਤਾ ਹੀ ਨਹੀਂ ਸਾਰੇ ਪਿੱਛੇ ਬੈਠੀਆਂ ਹੀ ਤਾਂ ਬੇਲੀ ਉੱਥੇ ਬੈਠੇ।
ਅੱਛਾ, ਕਿੰਨੇ ਜਣਿਆਂ ਨੂੰ ਫੱਟੜ ਕਰਕੇ ਗਏ ਆ?
ਆਏ ਤੇ ਨੇ।
ਤੇ ਅੱਛਾ ਜੀ।
ਸਾਨੂੰ ਤੇ ਆਫਤ ਆ ਪੈ ਗਈ, ਪਤਾ ਨਹੀਂ ਲੱਗਾ ਕੀ ਬਣ ਗਿਆ।
ਸੰਦੀਪ ਸਿੰਘ।
ਪਿੰਡ ਕਿਹੜਾ ਹੈ?
ਪਿੰਡ ਲੱਖੂਵਾਲ।
ਹਾਂ, ਕੀ ਗੱਲ ਹੋਈ ਹੈ?
ਸਾਰੇ ਇਦਾਂ ਹੀ ਬੈਠੇ ਆ।
ਹਾਂ, ਫਿਰ?
ਪਤਾ ਨਹੀਂ ਤਿੰਨ ਜਾਣੇ ਆਏ ਆ ਭੈਣ ਚੋਦ, ਆਣ ਕੇ ਪਿੱਛੋਂ ਪੈਲੀਆਂ ਦੇ ਠਾ ਠਾ ਕਰਾ ਗਏ ਆ ਭੈਣ ਚੋਦ।
ਕਿੰਨੇ ਜਾਣੇ ਸੀ?
ਉਹ ਪਤਾ ਨਹੀਂ ਤਿੰਨ ਜਾਣੇ ਸੀ, ਉਹਨਾਂ ਨੇ ਠਾ ਠਾ ਕਰਾਈ, ਮਾਰ ਕੇ ਗੋਲੀਆਂ ਗਾਂਹ ਗਏ।
ਕਿੰਨੇ ਜਣਿਆਂ ਨੂੰ ਗੋਲੀ ਲੱਗੀ ਹੈ?
ਇੱਥੇ ਵੀਰ ਜੀ ਪੰਜ ਜਾਣਿਆਂ ਨੂੰ ਗੋਲੀਆਂ ਲੱਗ ਚੁੱਕੀਆਂ, ਚਾਰ ਪੰਜ ਜਾਣੇ ਆ।
ਤੁਸੀਂ ਕੀ ਕਰਦੇ ਹੋ ਉੱਥੇ, ਕੰਮ ਕਰਦੇ ਜੀ?
ਮੈਂ ਤੇ ਮਿਹਨਤ ਮਜ਼ਦੂਰੀ ਕਰਦਾ, ਮੈਂ ਤਾਂ ਵੈਸੇ ਚਲਾ ਗਿਆ।
ਬੜੀ ਇਹ ਅਨਫੋਰਚੂਨੇਟ ਇਨਸੀਡੈਂਟ ਆ, ਮਾੜੀ ਘਟਨਾ ਹੋਈ ਆ ਜੀ। ਤੇ ਪਿੰਡ ਦੇ ਵਿੱਚ ਤਕਰੀਬਨ 8:15, 8:30 ਦੇ ਕਰੀਬ ਮੋਟਰਸਾਈਕਲ ਤੇ ਲੜਕੇ ਆਏ ਤੇ ਦੀਪਿੰਦਰ ਇੱਥੇ ਬੈਠੇ ਸੀ, ਆਪਣੇ ਹੋਰ ਸਾਥੀਆਂ ਨਾਲ ਇਹਨਾਂ ਨੂੰ ਗੋਲੀਆਂ ਮਾਰੀਆਂ। ਇਹਨਾਂ ਦੀਪਿੰਦਰ ਦੀ ਡੈਥ ਹੋ ਜਾਂਦੀ ਹੈ ਤੇ ਚਾਰ ਹੋਰ ਜ਼ਖਮੀ ਹੁੰਦੇ ਆ ਜੀ। ਉਹਨਾਂ ਨੂੰ ਜ਼ੇਰੇ ਇਲਾਜ ਆ ਹਸਪੀਟਲ 'ਚ ਤੇ ਅਸੀਂ ਕੇਸ ਹੁਣ ਇਹਦਾ FIR register ਕਰਕੇ ਇਹਦੀ ਇਨਵੈਸਟੀਗੇਸ਼ਨ ਅਸੀਂ ਸ਼ੁਰੂ ਕਰਤੀ ਆ। ਛੇਤੀ ਮੁਲਜ਼ਮਾਂ ਨੂੰ ਲੱਭਾਂਗੇ ਵੀ ਔਰ ਉਹਨਾਂ ਦੇ ਕਾਨੂੰਨ ਅਨੁਸਾਰ ਉਹਨਾਂ ਦੇ ਬਣਦੇ ਅੰਜਾਮ ਤੱਕ ਵੀ ਪਹੁੰਚਾਵਾਂਗੇ।
ਕਿੰਨੇ ਮੋਟਰਸਾਈਕਲਾਂ ਤੇ ਆਏ ਸੀ ਤੇ ਕੀ ਪਹਿਲੀ ਨਜ਼ਰ?
ਦੋ ਮੋਟਰਸਾਈਕਲ ਸੀ ਜੀ। ਹਲੇ ਬੜਾ ਇਨੀਸ਼ੀਅਲ ਇਨਵੈਸਟੀਗੇਸ਼ਨ ਆ, ਹੁਣ ਬਾਕੀ ਸਾਰਾ ਅਸੀਂ ਡਿਟੇਲ ਕਰਕੇ ਕਰਦੇ ਆ।
ਕਿਹੜੇ ਹਥਿਆਰ ਲੱਗਦੇ ਆ, ਕਿਉਂਕਿ ਜਿਸ ਤਰੀਕੇ ਨਾਲ ਇੰਨੇ ਜਾਣੇ ਜ਼ਖਮੀ ਹੋਏ ਆ?
ਹਥਿਆਰ ਰਿਵਾਲਵਰ, ਪਿਸਟਲ ਹੀ ਹੈ ਜੀ। ਹੁਣ ਬਾਕੀ ਅਸੀਂ ਸਾਰਾ, ਕਿਉਂਕਿ ਥੋੜੀ ਦੇਰ ਪਹਿਲਾਂ ਦੀ ਗੱਲ ਆ, ਤੇ ਸਾਰਾ ਅਸੀਂ ਇਹਨੂੰ ਇਨਵੈਸਟੀਗੇਟ ਕਰਕੇ ਫਿਰ ਅੱਗੇ ਅਸੀਂ ਲੈ ਕੇ ਜਾਵਾਂਗੇ।